Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਸਾਰੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਤੇ ਐਨਓਸੀ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਸੀਐਮ bhagwant mann ਨੇ ਕੀਤਾ ਐਲਾਨ। ਨਵਜੋਤ ਸਿੰਘ ਸਿੱਧੂ ਨੇ ਭਾਜਪਾ ਨਾਲ ਲੜਾਈ ਬਾਰੇ ਕੀਤਾ ਸਪਸ਼ਟ, ਨਾਲ ਹੀ ਵਿਰੋਧ ਕਰ ਰਹੇ ਕਾਂਗਰਸੀ ਲੀਡਰਾਂ ਨੂੰ ਦਿੱਤਾ ਠੋਕਵਾਂ ਜਵਾਬ। ਪੰਜਾਬ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ, ਫੇਰ ਲੱਗਿਆ ਝਟਕਾ। ਮੁੱਖ ਮੰਤਰੀ bhagwant mann ਨੇ ਸ਼ੁਰੂ ਕੀਤੀ ਸਰਕਾਰ ਤੁਹਾਡੇ ਦੁਆਰ ਸਕੀਮ, ਪੂਰੇ ਪੰਜਾਬ 'ਚ ਲੱਗਣਗੇ ਕੈਂਪ, ਲੋਕਾਂ ਨੂੰ ਮਿਲੇਗੀ ਰਾਹਤ। ਕਿਸਾਨਾਂ ਲਈ ਰਾਹਤ ਭਰੀ ਖਬਰ, ਮੀਂਹ ਗੜੇਮਾਰੀ ਨਾਲ ਨੁਕਸਾਨੀਆਂ ਫਸਲਾਂ ਦਾ ਮੁਆਵਜ਼ਾ ਦੇਵੇਗੀ ਮਾਨ ਸਰਕਾਰ। ਪੰਜਾਬ ਦੇ ਮੌਸਮ ਨੂੰ ਲੈ ਕੇ ਨਵੀਂ ਅਪਡੇਟ, ਮੌਸਮ ਵਿਭਾਗ ਨੇ ਕੀਤੀ ਇਹ ਭਵਿੱਖਬਾਣੀ। ਆਪ ਦੇ ਮੰਤਰੀਆਂ ਤੇ ਵਿਧਾਇਕਾਂ ਤੇ ਭੜਕੇ ਸੁਖਬੀਰ ਸਿੰਘ ਬਾਦਲ, ਸੁਣਾਈਆਂ ਖਰੀਆਂ ਖਰੀਆਂ। ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸੇ ਕਿਸਮ ਦੀ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਲਈ ਕੋਈ ਇਤਰਾਜ਼ ਨਹੀਂ ਦੇ ਸਰਟੀਫਿਕੇਟ ਐਨਓਸੀ ਦੀ ਸ਼ਰਤ ਖਤਮ ਕਰਨ ਦਾ ਫੈਸਲਾ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਮੰਤਰੀ bhagwant mann ਨੇ ਕਿਹਾ ਕਿ ਇਹ ਫੈਸਲਾ ਵਡੇਰੇ ਜਨਤਕ ਹਿੱਤ ਵਿੱਚ ਲਿਆ ਗਿਆ ਹੈ ਤਾਂ ਕਿ ਇਹ ਯਕੀਨੀ ਬਣਾਇਆ ਜਾ ਸਕੇ ਕਿ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਾ ਆਵੇ। ਉਹਨਾਂ ਕਿਹਾ ਕਿ ਇਸ ਫੈਸਲੇ ਲਈ ਕਾਨੂੰਨੀ ਪ੍ਰਕਿਰਿਆ ਨੂੰ ਪਹਿਲਾਂ ਹੀ ਘੋਖ ਲਿਆ ਗਿਆ ਹੈ ਤੇ ਇਸ ਬਾਰੇ ਹੋਰ ਵੇਰਵੇ ਛੇਤੀ ਸਾਂਝੇ ਕੀਤੇ ਜਾਣਗੇ। bhagwant mann ਨੇ ਕਿਹਾ ਕਿ ਇਹ ਫੈਸਲਾ ਆਮ ਲੋਕਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਲਿਆ ਗਿਆ ਹੈ ਅਤੇ ਇਹਨਾਂ ਲੋਕਾਂ ਨੂੰ ਇਸ ਦਾ ਵੱਡਾ ਫਾਇਦਾ ਹੋਵੇਗਾ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਸਾਂਝੀ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਪੰਜਾਬ 'ਚ ਹਰ ਕਿਸਮ ਦੀਆਂ ਰਜਿਸਟਰੀਆਂ ਤੇ ਐਨਓਸੀ ਵਾਲੀ ਸ਼ਰਤ ਖਤਮ ਹੋ ਰਹੀ ਹੈ, ਵੇਰਵੇ ਜਲਦੀ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਕਿਹਾ ਸੀ ਕਿ ਮੌਜੂਦਾ ਸਮੇਂ ਐਨਓਸੀ ਦੀ ਉਪਲਬਧਤਾ ਨਾ ਹੋਣ ਦੀ ਸੂਰਤ ਵਿੱਚ ਸ਼ਹਿਰੀ ਤੇ ਪੇਂਡੂ ਖੇਤਰਾਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਸ ਕਾਰਨ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਵਿੱਚ ਰੁਕਾਵਟ ਪੈਦਾ ਹੁੰਦੀ ਹੈ, ਜਿਸ ਨਾਲ ਆਮ ਵਿਅਕਤੀਆਂ ਨੂੰ ਮੁਸ਼ਕਿਲਾਂ ਪੇਸ਼ ਆਉਂਦੀਆਂ ਹਨ। bhagwant mann ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਜ਼ਮੀਨ ਦੀ ਰਜਿਸਟ੍ਰੇਸ਼ਨ ਲਈ ਐਨਓਸੀ ਦੀ ਸ਼ਰਤ ਖਤਮ ਹੋਣ ਦੇ ਫੈਸਲੇ ਦੇ ਲਾਗੂ ਹੋਣ ਨਾਲ ਲੋਕਾਂ ਨੂੰ ਇਸ ਸਮੱਸਿਆ ਤੋਂ ਵੱਡੀ ਰਾਹਤ ਮਿਲੇਗੀ। ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਸਪਸ਼ਟ ਕੀਤਾ ਕਿ ਮੇਰੀ ਭਾਜਪਾ ਨਾਲ ਕੋਈ ਲੜਾਈ ਨਹੀਂ ਹੈ, ਪਰ ਜਿਹੜੇ ਕਾਂਗਰਸੀ ਆਗੂ ਹੁਣ ਮੇਰਾ ਦੁਸ਼ਮਣ ਬਣ ਕੇ ਬਿਨਾਂ ਕਿਸੇ ਕਾਰਨ ਮੇਰਾ ਵਿਰੋਧ ਕਰ ਰਹੇ ਹਨ, ਉਹਨਾਂ ਦੇ ਪੱਲੇ ਕੁਝ ਵੀ ਨਹੀਂ ਹੈ। ਉਹਨਾਂ ਕਿਹਾ ਕਿ ਇਹ ਆਗੂ ਰੇਤ ਮਾਫੀਆ, ਨਸ਼ਾਖੋਰੀ ਦੀ ਕਮਾਈ ਨਾਲ ਵਿਦੇਸ਼ਾਂ ਵਿੱਚ ਨਿੱਜੀ ਜਾਇਦਾਦਾਂ ਬਣਾਉਣ ਵਾਲੇ ਜਲਾਦ ਹਨ, ਜਿਸ ਕਾਰਨ ਪਾਰਟੀ ਦੀ ਬਰਬਾਦੀ ਹੋ ਰਹੀ ਹੈ। ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੌਰਾਨ ਸਿੱਧੂ ਨੇ ਕਿਹਾ ਕਿ ਭਾਜਪਾ ਦੋ ਹਜ਼ਾਰ ਚੌਵੀ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਚਾਰ ਸੌ ਸੀਟਾਂ ਦਾ ਕੋਟਾ ਜਿੱਤਣ ਲਈ ਜੋੜ ਤੋੜ ਦੀ ਰਾਜਨੀਤੀ ਵਿੱਚ ਸਰਗਰਮ ਭੂਮਿਕਾ ਨਿਭਾ ਰਹੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਹੁਣ ਬਿਹਾਰ ਤੋਂ ਬਾਅਦ ਪੰਜਾਬ ਵਿੱਚ ਭਾਜਪਾ ਇੱਕ ਅਜਿਹੇ ਆਗੂ ਦੀ ਭਾਲ ਵਿੱਚ ਹੈ ਜੋ ਨਾ ਤਾਂ ਚੱਲਿਆ ਹੋਇਆ ਕਾਰਤੂਸ ਹੋਵੇ, ਸਿੱਖ ਚਿਹਰਾ ਹੋਣ ਦੇ ਨਾਲ ਇਮਾਨਦਾਰ, ਬੇਦਾਗ, ਪ੍ਰਭਾਵਸ਼ਾਲੀ ਹੋਣ ਤੋਂ ਇਲਾਵਾ ਯੋਗ ਆਗੂ ਵੀ ਹੋਵੇ, ਤਾਂ ਕਿ ਪੰਜਾਬ ਦੀਆਂ ਕੁੱਲ ਤੇਰਾਂ ਲੋਕ ਸਭਾ ਸੀਟਾਂ ਵਿੱਚ ਵੱਧ ਤੋਂ ਵੱਧ ਜਿੱਤ ਹਾਸਲ ਕੀਤੀ ਜਾ ਸਕੇ। ਪੰਜਾਬ ਰੋਡਵੇਜ਼ ਅਤੇ ਪਨਬੱਸ ਵਿੱਚ ਸਫ਼ਰ ਕਰਨ ਵਾਲੇ ਕਈ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਪਰ ਕਈਆਂ ਨੂੰ ਅਜੇ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਯੂਨੀਅਨ ਨੇ ਬਵੰਜਾ ਯਾਤਰੀਆਂ ਵਾਲਾ ਫੈਸਲਾ ਵਾਪਸ ਲੈ ਲਿਆ ਹੈ। ਹੁਣ ਬੱਸ ਡਰਾਈਵਰ ਬਵੰਜਾ ਤੋਂ ਵੱਧ ਸਵਾਰੀਆਂ ਲਿਜਾਉਣ ਲਈ ਰਾਜੀ ਹੋ ਗਏ ਹਨ। ਫਿਲਹਾਲ ਅੱਠ ਤਰੀਕ ਲਈ ਇਹ ਫੈਸਲਾ ਲਿਆ ਗਿਆ ਹੈ। ਅੱਠ ਫਰਵਰੀ ਨੂੰ ਮੁੱਖ ਮੰਤਰੀ bhagwant mann ਨਾਲ ਯੂਨੀਅਨ ਦੀ ਮੀਟਿੰਗ ਹੋਵੇਗੀ। ਹਾਲਾਂਕਿ ਯੂਨੀਅਨ ਨੇ ਸਪਸ਼ਟ ਕੀਤਾ ਹੈ ਕਿ ਸਵੇਰੇ ਤੇ ਸ਼ਾਮ ਦੀਆਂ ਸਵਾਰੀਆਂ ਬਾਰੇ ਹੀ ਇਹ ਫੈਸਲਾ ਲਿਆ ਗਿਆ ਹੈ। ਦਿਨ ਵੇਲੇ ਸਿਰਫ ਬਵੰਜਾ ਸਵਾਰੀਆਂ ਹੀ ਬੈਠਣਗੀਆਂ। ਸਿਰਫ ਸਵੇਰੇ ਤੇ ਸ਼ਾਮ ਵੇਲੇ ਬਵੰਜਾ ਤੋਂ ਵੱਧ ਸਵਾਰੀਆਂ ਬੈਠ ਸਕਣਗੀਆਂ। ਰੋਡਵੇਜ਼ ਯੂਨੀਅਨ ਨੇ ਫੈਸਲੇ ਬਾਰੇ ਸਪਸ਼ਟ ਕੀਤਾ ਕਿ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਪੰਜਾਬ 'ਚ ਆਪ ਦੀ ਸਰਕਾਰ ਆਪ ਦੇ ਦੁਆਰ ਦਾ ਆਗਾਜ਼ ਹੋ ਗਿਆ ਹੈ। ਇਸੇ ਤਹਿਤ ਹੁਣ ਲੋਕਾਂ ਦੇ ਕੰਮ ਪਿੰਡਾਂ ਦੀਆਂ ਸੱਥਾਂ ਵਿੱਚ ਹੋਣਗੇ। ਇਸ ਪ੍ਰੋਗਰਾਮ ਦੇ ਮੱਦੇਨਜ਼ਰ ਮੁੱਖ ਮੰਤਰੀ bhagwant mann ਡੇਰਾਬੱਸੀ ਦੇ ਭਾਂਖਰਪੁਰ ਵਿਖੇ ਪ੍ਰੋਗਰਾਮ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਮੁੱਖ ਮੰਤਰੀ bhagwant mann ਦਾ ਕਹਿਣਾ ਹੈ ਕਿ ਲੋਕਾਂ ਦੀਆਂ ਮੁਸ਼ਕਿਲਾਂ ਹੱਲ ਕਰਨ ਲਈ ਸਰਕਾਰ ਤੁਹਾਡੇ ਦੁਆਰ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਵੋਟਾਂ ਲੋਕਾਂ ਤੋਂ ਪਿੰਡ-ਪਿੰਡ ਆ ਕੇ ਮੰਗੀਆਂ ਸਨ ਤਾਂ ਹੁਣ ਸਰਕਾਰ ਕੰਮ ਕਰਨ ਲਈ ਵੀ ਪਿੰਡ-ਪਿੰਡ ਆਵੇਗੀ। ਮੁੱਖ ਮੰਤਰੀ bhagwant mann ਨੇ ਲੋਕਾਂ ਨੂੰ ਕਿਹਾ ਕਿ ਅੱਜ ਤੋਂ ਪੂਰੇ ਪੰਜਾਬ ਵਿੱਚ ਸਰਕਾਰ ਤੁਹਾਡੇ ਦੁਆਰ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਇਸ ਦੌਰਾਨ ਇਸ ਦੌਰਾਨ ਵੱਖ-ਵੱਖ ਮਹਿਕਮਿਆਂ ਨਾਲ ਜੁੜੀਆਂ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਜਾਵੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪਹਿਲਾਂ ਸਰਕਾਰੀ ਦਫ਼ਤਰਾਂ ਦੇ ਬਾਬੂ ਕੁਰਸੀਆਂ ਤੇ ਬੈਠ ਕੇ ਏਸੀ ਦੀ ਹਵਾ ਲੈਂਦੇ ਸੀ ਅਤੇ ਲੋਕਾਂ ਦੇ ਕੰਮ ਨਹੀਂ ਹੁੰਦੇ ਸਨ, ਪਰ ਹੁਣ ਸਰਕਾਰੀ ਅਧਿਕਾਰੀ ਪਿੰਡਾਂ ਦੇ ਬੋਹੜਾਂ ਹੇਠ ਬੈਠ ਕੇ ਲੋਕਾਂ ਦੇ ਕੰਮਕਾਜ ਕਰਨਗੇ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਘਰ ਉਹਨਾਂ ਦੀ ਸਰਕਾਰ ਆਈ ਹੈ ਅਤੇ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਪੰਜਾਬ ਦੇ ਕਿਸਾਨਾਂ ਲਈ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਿਕ ਭਾਰੀ ਮੀਂਹ ਅਤੇ ਗੜੇਮਾਰੀ ਕਾਰਨ ਫਸਲਾਂ ਦੇ ਹੋਏ ਨੁਕਸਾਨ ਦਾ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪਿਛਲੇ ਦਿਨੀਂ ਪੂਰੇ ਪੰਜਾਬ ਵਿੱਚ ਝੱਖੜ ਮੀਂਹ ਅਤੇ ਗੜੇਮਾਰੀ ਕਾਰਨ ਫਸਲਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਹਨ, ਜਿਸ ਲਈ ਜਲਦੀ ਹੀ ਮੁਆਵਜ਼ਾ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਨਹਿਰੀ ਪਾਣੀ ਜ਼ਿਆਦਾ ਕਿਸਾਨਾਂ ਦੇ ਖੇਤਾਂ ਵਿੱਚ ਪਹੁੰਚਿਆ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਪਹੁੰਚ ਜਾਵੇਗਾ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਖਰਾਬ ਹੋਈ ਫਸਲ ਨੂੰ ਲੈ ਕੇ ਵੀ ਜਲਦ ਗਿਰਦਾਵਰੀ ਕਰਵਾਈ ਜਾਵੇਗੀ ਅਤੇ ਨੁਕਸਾਨਾਂ ਦਾ ਜਾਇਜ਼ਾ ਲਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਨੁਕਸਾਨ ਦਾ ਪੂਰਾ ਜਾਇਜ਼ਾ ਲੈਣ ਮਗਰੋਂ ਹੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜ਼ਿਲ੍ਹੇ ਦੀਆਂ ਔਰਤਾਂ ਦੇ ਸਸ਼ਕਤੀਕਰਨ ਲਈ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਪੰਜਾਬ ਵਿੱਚ ਕੱਲ੍ਹ ਦੁਪਹਿਰ ਸਮੇਂ ਖਿੜੀ ਹੋਈ ਧੁੱਪ ਨੇ ਮੌਸਮ ਨੂੰ ਸੁਹਾਵਣਾ ਬਣਾ ਦਿੱਤਾ ਸੀ, ਪਰ ਪੰਜਾਬ ਦੇ ਕੁਝ ਹਿੱਸਿਆਂ ਤੋਂ ਇਲਾਵਾ ਪਹਾੜੀ ਇਲਾਕਿਆਂ ਵਿੱਚ ਹੋਈ ਬਰਫ਼ਬਾਰੀ ਕਾਰਨ ਰਾਤ ਤੇ ਸਵੇਰੇ ਸਮੇਂ ਕੜਾਕੇ ਦੀ ਠੰਡ ਮਹਿਸੂਸ ਕੀਤੀ ਜਾ ਸਕਦੀ ਹੈ, ਜਦਕਿ ਦੁਪਹਿਰ ਸਮੇਂ ਲਗਾਤਾਰ ਨਿਕਲ ਰਹੀ ਧੁੱਪ ਨੇ ਤਾਪਮਾਨ ਵਿੱਚ ਵਾਧਾ ਕੀਤਾ ਹੈ। ਮੌਸਮ ਵਿਭਾਗ ਅਨੁਸਾਰ ਬਾਰਿਸ਼ ਤੇ ਬਰਫ਼ਬਾਰੀ ਕਾਰਨ ਠੰਡ ਦਾ ਅਸਰ ਅਜੇ ਕੁਝ ਦਿਨਾਂ ਤੱਕ ਹੋਰ ਰਹੇਗਾ। ਦਿਨ ਸਮੇਂ ਖਿੜੀ ਹੋਈ ਧੁੱਪ ਕਾਰਨ ਸਵੇਰੇ ਸ਼ਾਮ ਸੰਘਣੀ ਧੁੰਦ ਦਾ ਜ਼ੋਰ ਅਜੇ ਕੁਝ ਦਿਨ ਤੱਕ ਜਾਰੀ ਰਹੇਗਾ। ਉਧਰ ਦੂਜੇ ਪਾਸੇ ਖੇਤੀਬਾੜੀ ਮਾਹਿਰਾਂ ਦਾ ਕਹਿਣਾ ਹੈ ਕਿ ਕੜਾਕੇ ਦੀ ਠੰਡ, ਕੋਹਰਾ ਅਤੇ ਬਾਰਿਸ਼ ਤੋਂ ਬਾਅਦ ਹੁਣ ਹਾੜੀ ਦੀ ਪ੍ਰਮੁੱਖ ਫਸਲ ਕਣਕ ਨੂੰ ਧੁੱਪ ਦੀ ਲੋੜ ਹੈ ਅਤੇ ਧੁੱਪ ਕਰਕੇ ਹੀ ਫਸਲ ਦੇ ਝਾੜ ਤੇ ਵੀ ਚੰਗਾ ਅਸਰ ਪਵੇਗਾ। ਪਿਛਲੇ ਕੁਝ ਦਿਨਾਂ ਵਿੱਚ ਹੋਈ ਬਾਰਿਸ਼ ਕਾਰਨ ਹੁਣ ਕਿਸਾਨਾਂ ਦੀ ਫਸਲਾਂ ਨੂੰ ਪਾਣੀ ਲਾਉਣ ਦੀ ਚਿੰਤਾ ਮੁੱਕ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਨੇ ਸੂਬੇ ਤੋਂ ਇਸ ਦੇ ਕੁਦਰਤੀ ਸਰੋਤ ਲੁੱਟਣ ਵਾਸਤੇ ਆਪੋ ਆਪਣੇ ਮਾਫੀਆ ਬਣਾ ਰਹੇ ਹਨ ਤੇ ਉਹ ਸ਼ਰੇਆਮ ਨਸ਼ਾ ਤਸਕਰਾਂ ਦੀ ਪੁਸ਼ਤ ਹੀ ਕਰ ਰਹੇ ਹਨ। ਪੰਜਾਬ ਬਚਾਓ ਯਾਤਰਾ ਵਿੱਚ ਇਕੱਠ ਨੂੰ ਸੰਬੋਧਨ ਕਰਦਿਆਂ ਅਕਾਲੀ ਦਲ ਦੇ ਪ੍ਰਧਾਨ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਲੋਕ ਆ ਕੇ ਮੈਨੂੰ ਦੱਸ ਰਹੇ ਹਨ ਕਿ ਆਪ ਦੇ ਮੰਤਰੀ ਤੇ ਵਿਧਾਇਕ ਗੈਰ ਕਾਨੂੰਨੀ ਮਾਈਨਿੰਗ ਵਿੱਚ ਲੱਗੇ ਹਨ ਤੇ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਦੇ ਰਾਹ ਵਿੱਚ ਰੁਕਾਵਟਾਂ ਬਣ ਰਹੇ ਹਨ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹ ਬਿਆਨ ਉਦੋਂ ਦਿੱਤਾ ਜਦੋਂ ਕੁਝ ਮਹਿਲਾਵਾਂ ਨੇ ਉਹਨਾਂ ਨਾਲ ਆ ਕੇ ਮੁਲਾਕਾਤ ਕੀਤੀ ਤੇ ਦੱਸਿਆ ਕਿ ਜੰਡਿਆਲਾ ਗੁਰੂ ਦੇ ਵਿਧਾਇਕ ਤੇ ਮੰਤਰੀ ਹਰਭਜਨ ਸਿੰਘ ਈਟੀਓ ਨੇ ਆਪਣਾ ਮਾਫੀਆ ਬਣਾਇਆ ਹੋਇਆ ਹੈ, ਜਿਸ ਕਾਰਨ ਰੇਤੇ ਦੀਆਂ ਕੀਮਤਾਂ ਵਿੱਚ ਅਥਾਹ ਵਾਧਾ ਹੋਇਆ ਹੈ ਤੇ ਨਸ਼ੇ ਦੀ ਓਵਰਡੋਜ਼ ਕਾਰਨ ਇਲਾਕੇ ਵਿੱਚ ਵੱਡੀ ਗਿਣਤੀ ਵਿੱਚ ਮੌਤਾਂ ਹੋ ਰਹੀਆਂ ਹਨ। ਔਰਤਾਂ ਨੇ ਦੱਸਿਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀ ਟਰਾਲੀ ਪੰਦਰਾਂ ਹਜ਼ਾਰ ਰੁਪਏ ਦੀ ਸੀ, ਉਹ ਹੁਣ ਸੱਠ ਹਜ਼ਾਰ ਰੁਪਏ ਵਿੱਚ ਵਿਕ ਰਹੀ ਹੈ।
ਐਨਓਸੀ, ਹਰ ਕਿਸਮ ਦੀ ਐਨਓਸੀ। ਇਹ ਕੀ ਹੈ? ਪਹਿਲਾਂ ਕੀ ਕਰਦੇ ਸੀਗੇ? ਕਲੋਨਾਈਜ਼ਰ ਸੀਗੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਥੋੜੇ ਜਿਹੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਵਾਨਗੀ ਨਹੀਂ ਲੈਂਦੇ ਸੀ, ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਸੀ ਵੀ ਲਓ ਸੀਵਰੇਜ ਹੁਣ ਤੁਸੀਂ ਉੱਥੋਂ ਲਓ, ਬਿਜਲੀ ਦੇ ਮੀਟਰ ਉੱਥੋਂ। ਪੁੱਡਾ ਕੋਲੇ ਅਪਰੂਵ ਨਹੀਂ ਹੁੰਦਾ ਸੀ ਜਾਂ ਗਮਾਡਾ ਕੋਲ ਜਾਂ ਗਲਾਡਾ ਕੋਲ। ਤਿੰਨ ਵਾਰੀ ਰੂਲ ਚੇਂਜ ਹੋ ਚੁੱਕਿਆ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਹੈ। ਉਹ ਫੇਰ ਫੇਰ ਅਗਲੇ ਸਾਲ ਬਣਾ ਲੈਂਦੇ ਨੇ ਕਲੋਨੀਆਂ। ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਇਹਦਾ ਮਤਲਬ ਸਟੈਂਪ ਪੇਪਰ ਉਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੁੰਦੀ। ਇਹਦਾ ਮਤਲਬ ਹੁਣ ਤਾਂ ਫਿਰ ਲੀਗਲੀ ਬਣਾਊਗਾ, ਫਿਰ ਕਾਹਦੀਆਂ ਐਨਓਸੀ ਆ? ਸੋ ਸਾਰੇ ਪੰਜਾਬ ਚੋਂ ਐਨਓਸੀ ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ, ਉਹ ਉਹ ਚ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਕੁਝ ਕਲੋਨਾਈਜ਼ਰ ਫਾਇਦਾ ਖੱਟ ਕੇ ਹੋਣਗੇ, ਕੁਝ ਪੈਸੇ ਕਮਾ ਕੇ ਹੋਣਗੇ, ਜਾਂ ਉਹ ਅੱਜ ਖੁਸ਼ ਹੋ ਗਏ ਹੋਣਗੇ, ਚਲੋ ਆਪਣਾ ਕੰਮ ਬਣ ਗਿਆ, ਉਹ ਹੋ ਲੈਣ ਥੋੜਾ ਚਿਰ ਖੁਸ਼, ਪਰ ਮੈਂ ਲੋਕਾਂ ਨੂੰ ਖੁਸ਼ ਕਰਨਾ ਮੇਰੇ ਮੇਰਾ ਫਰਜ਼ ਹੈ। ਸਾਢੇ ਤਿੰਨ ਕਰੋੜ ਲੋਕਾਂ ਦੀ ਰਖਵਾਲੀ ਕਰਨੀ, ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ। ਬੜੀ ਮੇਰੇ ਕੋਲੇ ਇਹ ਗਰਾਊਂਡ ਤੋਂ ਰਿਪੋਰਟ ਆ ਰਹੀ ਸੀ, ਐਨਓਸੀ ਜੀ ਰਜਿਸਟਰ ਨਹੀਂ ਹੁੰਦੀ, ਰਜਿਸਟਰ ਨਹੀਂ ਹੁੰਦੀ। ਸੋ ਐਨਓਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰਿਆਂ ਨਾਲ ਸਾਰਾ ਬਕਾਇਦਾ ਵੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਦੇ।
ਇਹੀ ਪ੍ਰਕਿਰਿਆ ਦਫ਼ਤਰਾਂ ਦੇ ਵਿੱਚ ਉਸ ਤੋਂ ਬਾਅਦ ਰੈਗੂਲਰ ਰਹੇਗੀ ਤਾਂ ਕਿ ਅੱਗੇ ਤੋਂ ਨੌਬਤ ਹੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ ਰੈਗੂਲਰ ਹੀ ਲੋਕਾਂ ਦੇ ਕੰਮ ਹੋਣ।
ਸਿਰਫ ਇੱਕ ਇਹੋ ਜਿਹੀ ਚੀਜ਼ ਹੋਊਗੀ ਜਿਹਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ, ਜਿਵੇਂ ਰਜਿਸਟਰੀ ਹੈ, ਹਾਲਾਂਕਿ ਰਜਿਸਟਰੀਆਂ ਵੀ ਇੱਥੇ ਹੋਈਆਂ ਮੇਰੇ ਸਾਹਮਣੇ ਹੋਈਆਂ, ਕਿ ਪਰਸਨਲੀ ਉਹ 'ਚ ਵੇਚਣ ਵਾਲਾ, ਖਰੀਦਣ ਵਾਲਾ, ਗਵਾਹ, ਨੰਬਰਦਾਰ, ਉਹ ਉਹ ਇੱਕ ਅੱਧੀ ਆਈਟਮ ਹੋ ਸਕਦੀ ਹੈ ਜਿਹੜੀ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈ ਜੇ ਥੋੜੀ ਦੂਰ ਸ਼ਹਿਰ ਤੱਕ, ਸਬ ਤਹਿਸੀਲ ਤੱਕ।
ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਘਰੇ ਪਹੁੰਚਾਵਾਂਗੇ।
ਦਫ਼ਤਰਾਂ 'ਚ ਬਾਕੀ ਰੈਗੂਲਰ ਕੰਮ ਉਸੇ ਤਰ੍ਹਾਂ ਜਿਵੇਂ ਹੁਣ ਕੈਂਪਰਾਂ ਹੀ ਕਰਨਾ ਪੈ ਰਿਹਾ, ਹੁਣ ਉਹ ਪੈਂਡਿੰਗ ਨਹੀਂ ਰਹੇਗਾ, ਯਾਨੀ ਉਹ ਦਫ਼ਤਰਾਂ 'ਚ ਰੈਗੂਲਰ ਹੋਵੇਗਾ।
ਸੀਐਮ ਸਾਹਿਬ, ਈਡੀ ਰੇਡ ਜੋ ਚੱਲੀ ਹੈ ਕੇਜਰੀਵਾਲ ਜੀ।
ਮੈਂ ਅਖੀਰ ਦੇ ਵਿੱਚ ਕਹਾਂ, ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ, ਚਿੱਟੇ ਰੰਗ ਦਾ ਤੌਲੀਆ ਜਿਹਾ ਰੱਖ ਲੈਂਦੇ ਆ, ਉਹ ਏਸੀ ਲਾ ਲੈਂਦੇ ਆ, ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਹਿਬ ਤਾਂ ਪਿਛਲੇ ਦਰਵਾਜ਼ੇ ਤੋਂ ਨਿਕਲ ਕੇ ਬੁੱਧਵਾਰ ਨੂੰ ਆਏ, ਬੁੱਧਵਾਰ ਖਤਮ ਹੋਣਗੇ ਤੇ ਸਾਹਿਬ ਦੇ ਜਿਹੜੇ ਚਿੱਟੇ ਤੌਲੀਏ ਵਾਲੇ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ, ਉਹ ਜਾ ਕੇ ਬੋਰਡਾਂ ਥੱਲੇ ਤੇ ਪਿੱਪਲਾਂ ਥੱਲੇ। ਕਿਸੇ ਦਾ ਟਿਊਬਵੈੱਲ ਦੀ ਪ੍ਰੋਬਲਮ ਹੈ, ਕਿਸੇ ਦਾ ਬੀਸੀ ਸਰਟੀਫਿਕੇਟ ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮੇਰੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ, ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, ਸੱਠ ਕਿਲੋ ਦਾ ਭਾਰ ਚੱਕਣਾ ਹੈ, ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਗਏ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਵਿੱਚ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ, ਰੂਲ ਐਂਡ ਰੈਗੂਲੇਸ਼ਨ ਦਾ, ਉਹਨਾਂ ਦੇ ਹਿਸਾਬ ਨਾਲ ਕਰ ਲਓ। ਉਹ ਕੱਲੀਆਂ ਥੋੜੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ, ਸੱਠ ਕਿਲੋ ਦੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ, ਮੈਨੂੰ ਅੱਛਾ ਨਹੀਂ ਲੱਗਿਆ ਤੇ ਬਸ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ।
ਸੀਐਮ
सुप्रीम कोर्ट ने एक इम्पोर्टेंट डिसीजन दिया है मेयर इलेक्शंस में।
ਸਰ, ਤੁਸੀਂ ਐਨਓਸੀ ਐਨਓਸੀ ਮਾਫ ਕਰਨ ਦੀ ਗੱਲ ਕੀਤੀ ਵਾਸਤੇ ਗੱਲ ਆ ਰਹੀ ਹੈ।
सीएम साहब, सुप्रीम कोर्ट।
ਠੀਕ ਹੈ।
ਹਾਂਜੀ।
ਬਾਦਲ ਸਾਹਿਬ ਇਹ ਵਿਆਹ ਹੀ ਕਰਾਈ ਜਾਂਦੇ ਆ। ਕਈ ਇੱਕ ਹਾਂ ਇਹਨਾਂ ਦਾ ਹੁੰਦਾ ਨਹੀਂ ਸੀ ਕਈਆਂ ਦਾ ਕਿ ਅੱਜ ਭਗਵੰਤ ਨੇ ਵੀ ਦੂਜਾ ਕਰਾ ਲਿਆ। ਦੱਸੋ, ਕਮਾਲ ਦਾ ਫੈਸਲਾ ਦਿੱਤਾ, ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ। ਛੱਬੀ ਜਨਵਰੀ ਵਾਲੇ ਦਿਨ, ਪੰਦਰਾਂ ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ, ਕੋਈ ਦੇਸ਼ ਦੀ ਗੱਲ ਕਰੇ, ਕੋਈ ਕਿਸਾਨ ਦੀ ਗੱਲ ਕਰੇ, ਕੋਈ ਨੌਜਵਾਨ ਦੀ ਗੱਲ ਕਰੇ, ਕਹਿੰਦਾ ਵਧਾਈ ਹੋਵੇ, ਮੇਰੀ ਘਰ ਦੀ ਸੱਤ ਮਹੀਨੇ ਪ੍ਰੈਗਨੈਂਟ ਹੈ, ਉਹਦੇ ਨਿਆਣਾ ਹੋਣ ਵਾਲਾ। ਦੱਸੋ ਕਾਹਦੀ ਵਧਾਈ ਭਾਈ? ਇਹਦੀ ਕਾਹਦੀ ਵਧਾਈ? ਉਹੋ ਜਿਹਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ, ਇਹ ਦਿਨ ਸੰਘਰਸ਼ ਦੇ ਹੁੰਦੇ ਆ, ਇਹ ਕਹਿੰਦਾ ਭਗਵੰਤ ਆਪ ਦੀ ਉਪਲਬਧੀ ਦੱਸੀ ਜਾਂਦਾ। ਓਏ ਚੰਨੀ, ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ, ਐਵੇਂ ਮਾਰੀ ਜਾਂਦਾ ਇਹ ਵੀ ਉਹ ਗਲੀ। ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਵ ਸਾਧ ਸੰਗਤ ਜੀ, ਆਹ ਹਾਲਾਤ ਬਣ ਗਏ। ਸ਼ਾਇਦ ਪਹਿਲਾ ਤੇ ਅਖੀਰਲਾ ਹੀ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ, ਦੂਜੇ ਦਿਨ ਤੋਂ ਮੈਂ ਬੁਲਾਉਂਦਾ ਨਹੀਂ।
ਜਿਹੜਾ ਆਪਦੇ ਨਿਆਣਿਆਂ ਨੂੰ ਨਾ ਬੁਲਾਵੇ, ਸਾਧ ਸੰਗਤ ਜੀ, ਉਹਨੇ ਤੀਜੇ ਨੂੰ ਕੀ ਪੁੱਛ ਲੈਣਾ। ਇਸ ਲਈ ਉਹ ਵਿਚਾਰੀ ਬੇਟੀ ਰੋਣ ਡਈ ਹੈ, ਉਹਦਾ ਫਿਕਰ ਕੋਈ ਨਹੀਂ ਆ। ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸੱਦ ਲੈਣ, ਮਗਰ ਮੈਂ ਵੀ ਨਹੀਂ ਹਟਦਾ। ਬਾਦਲ ਸਾਹਿਬ ਮੈਨੂੰ ਵੀ ਬੁਲਾ ਲੈਣ, ਇੱਕ ਵਾਰੀ ਬੁਲਾ ਲੈਣ, ਦੋ ਵਾਰੀ, ਪਹਿਲਾਂ ਛੇ ਮਹੀਨੇ ਅੰਦਰ ਦੇ ਦਿੱਤਾ, ਫੇਰ ਦੇ ਦੇਣਗੇ। ਮੁੜ ਕੇ ਤੁਸੀਂ ਪੁੱਛਣ ਪਾਛਣ ਤਾਂ ਆਓਗੇ ਨਾ ਮਾਝੇ ਵਾਲਿਓ ਕਿ ਨਹੀਂ ਆਉਂਗੇ? ਹਾਂ, ਦੇਖੋ ਕਿੱਡੇ ਆਵੋ, ਆ ਵੇਖੋ ਮਾਝੇ ਵਾਲੇ ਕਿੱਡੇ ਚੰਗੇ ਆ। ਉਹ ਭਾਵੇਂ ਪੁੱਛਣ ਨਾ ਪੁੱਛਣ, ਕਹਿੰਦੇ ਅੰਦਰ ਦੇਤਾ ਤੈਨੂੰ ਜ਼ਰੂਰ ਪੁੱਛਣ ਆਵਾਂਗੇ। ਇਹ ਸਾਡੇ ਮਾਝੇ ਵਾਲੇ ਵੱਖਰੇ ਨੇ ਜੀ। ਇਹਨਾਂ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਸਿੰਘ, ਦੋ ਵਜ਼ੀਰ ਨੇ ਬਾਦਲ ਸਾਹਿਬ, ਵੈਸੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦੇਵੇ, ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਸਿੰਘ। ਉਹਦੀ ਜਿੱਦਣ ਵੀਡੀਓ ਆ ਗਈ ਨਾ ਬਾਦਲ ਸਾਹਿਬ, ਐਸਪੀ ਸਾਹਿਬ, ਸਾਰੀ ਪੰਜਾਬ ਪੁਲਿਸ ਦੀ ਬਦਨਾਮੀ ਹੋਣੀ ਆ। ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ। ਇਹ ਜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਇਹ ਜੇ ਕਲਾਕਾਰ ਵਜ਼ੀਰ ਬਣਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ 'ਚ ਲਿਜਾਣਾ ਵੀ ਔਖਾ, ਮਗਰ ਕਦੇ ਇੱਕ ਦਾ ਵਿਆਹ, ਕਦੇ ਦੂਜੇ ਦਾ ਵਿਆਹ, ਕਦੇ ਤਾਂ ਸੁੱਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ, ਸਲਾਮਤ ਰਵੇ, ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ। ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ, ਵਧਾਈ ਹੋਵੇ, ਸਾਡੇ ਵਿਆਹ ਹੋ ਰਿਹਾ, ਵਧਾਈ ਹੋਵੇ। ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ, ਅਨਪੜ੍ਹਤਾ ਕਰਕੇ, ਮਹਿੰਗਾਈ ਕਰਕੇ। ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨਾਂ ਤੇ ਤੁਸੀਂ ਠੱਗੀ ਮਾਰੀ। ਇਸ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਅੱਜ ਦਾ ਦਿਨ ਛੇ ਫਰਵਰੀ ਬਹੁਤ ਇਤਿਹਾਸਕ ਦਿਨ ਹੈ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਕੀਤਾ। ਅੱਜ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ ਆ। ਸੀਐਮ ਸਾਹਿਬ ਖੁਦ ਵੀ ਡੇਰਾਬੱਸੀ ਵਿੱਚ ਇੱਕ ਕੈਂਪ ਤੇ ਗਏ, ਅਸੀਂ ਵੀ ਜਾ ਕੇ ਆਏ ਹਾਂ। ਚਾਰ ਚਾਰ ਕੈਂਪ ਅੱਜ ਹਰ ਹਲਕੇ ਦੇ ਵਿੱਚ ਲੱਗੇ ਆ। ਔਰ ਸੱਚੀ ਗੱਲ ਪੰਜਾਬੀਓ, ਮਨ ਖੁਸ਼ ਹੋ ਗਿਆ ਅੱਜ ਦੇ ਇਸ ਪ੍ਰੋਗਰਾਮ ਦੇ ਉੱਤੇ। ਬਹੁਤ ਵੱਡੀ ਗਿਣਤੀ 'ਚ ਲੋਕ ਛੋਟੇ ਛੋਟੇ ਕੰਮਾਂ ਲਈ, ਜਿਨ੍ਹਾਂ ਲਈ ਉਹਨਾਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਟਾਈਮ ਵੀ ਖਰਾਬ ਕਰਨਾ ਪੈਂਦਾ ਸੀ ਤੇ ਕਈ ਵਾਰ ਥੱਲੇ ਲੈਵਲ ਦੀ ਕਰਪਸ਼ਨ ਜਿਹੜੀ ਉਹਦੇ ਵਿੱਚੋਂ ਉਹਨਾਂ ਨੂੰ ਉਹਦਾ ਉਹਦਾ ਉਹ ਤੇ ਗੁਜ਼ਰਨਾ ਪੈਂਦਾ ਸੀਗਾ। ਸੋ ਅੱਜ ਸੀਐਮ ਸਾਹਿਬ ਨੂੰ ਮੈਂ ਪਹਿਲਾਂ ਤਾਂ ਇਹ ਵਧਾਈ ਦਿੰਦਾ ਜਿਹੜਾ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ। ਇਹ ਬਹੁਤ ਇਤਿਹਾਸਕ ਪ੍ਰੋਗਰਾਮ ਹੈ, ਅੱਜ ਤੱਕ ਪੰਜਾਬ ਦੀ ਕੋਈ ਸਰਕਾਰ ਨਹੀਂ ਕਰ ਸਕੀ। ਔਰ ਸਾਰੇ ਮਹਿਕਮੇ ਕਰੀਬ ਤਰਤਾਲੀ ਵੱਖ-ਵੱਖ ਕੰਮ ਜਿਹੜੇ ਸਾਰੇ ਮਹਿਕਮਿਆਂ ਦੇ ਅਫਸਰ ਅਸੀਂ ਸਾਰੇ ਭਾਈ, ਮੈਂ ਵੀ ਆਪਣੀ ਵਿਧਾਨ ਸਭਾ 'ਚ ਅਜਨਾਲਾ ਵਿਧਾਨ ਸਭਾ ਦੇ ਵਿੱਚ ਚਾਰ ਥਾਵਾਂ ਤੋਂ ਹੋ ਕੇ ਆਇਆ।
ਔਰ ਦੂਜਾ ਜਿਹੜਾ ਫੈਸਲਾ ਅੱਜ ਸੀਐਮ ਸਾਹਿਬ ਨੇ ਕੀਤਾ, ਜਿਹੜਾ ਬਹੁਤ ਵੱਡਾ ਫੈਸਲਾ, ਪਿਛਲੇ ਸਾਲ ਡੇਢ ਸਾਲ ਤੇ ਸਾਡੇ ਤੇ ਬਹੁਤ ਸਾਰਾ ਪ੍ਰੈਸ਼ਰ ਸੀਗਾ ਸ਼ਹਿਰ ਦੇ ਆਪਣੇ ਭਰਾਵਾਂ ਦਾ, ਸ਼ਹਿਰੀਆਂ ਦਾ, ਪਿੰਡਾਂ ਵਾਲਿਆਂ ਦਾ, ਜਿਹੜਾ ਐਨਓਸੀ ਦੀ ਜ਼ਰੂਰਤ ਸੀਗੀ। ਐਨਓਸੀ ਕਰਕੇ ਬਹੁਤ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਰਜਿਸਟਰੀਆਂ ਵਗੈਰਾ ਨਹੀਂ ਹੁੰਦੀਆਂ, ਬਹੁਤ ਸਾਰੇ ਕੰਮ ਰੁਕ ਜਾਂਦੇ ਸੀਗੇ। ਉਹ ਅੱਜ ਸੀਐਮ ਸਾਹਿਬ ਨੇ ਮਤਲਬ ਜਿਹੜੀ ਖਤਮ ਕਰਤੀ ਪੰਜਾਬ ਦੇ ਵਿੱਚੋਂ। ਇਹ ਸਮਝ ਲਓ ਕਿ ਬਹੁਤ ਵੱਡਾ ਉਹਨਾਂ ਨੇ ਫੈਸਲਾ ਕੀਤਾ। ਇਹ ਜਲਦੀ ਲਾਗੂ ਹੋਊਗੀ, ਅੱਜ ਤੇ ਉਹਨਾਂ ਨੇ ਐਲਾਨ ਹੀ ਕੀਤਾ, ਦੋ ਚਾਰ ਦਿਨਾਂ ਦੇ ਵਿੱਚ ਲਾਗੂ ਹੋ ਜਾਣੀ ਹੈ। ਸੋ ਮੈਂ ਸੀਐਮ ਸਾਹਿਬ ਨੂੰ ਉਹਨਾਂ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ। ਔਰ ਪੰਜਾਬੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਿਸ ਵਿਸ਼ਵਾਸ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਲੀਡਰਸ਼ਿਪ ਹੇਠ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਉਹ ਸਰਕਾਰ ਜਿਹੜੀ ਹੈ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਰਾਤ ਦਿਨ ਕੰਮ ਕਰ ਰਹੀ ਹੈ। ਔਰ ਸੀਐਮ ਸਾਹਿਬ ਨੇ ਜੋ ਜੋ ਵਾਅਦਾ ਪੰਜਾਬ ਦੇ ਲੋਕਾਂ ਨਾਲ ਇਲੈਕਸ਼ਨ ਕੀਤਾ, ਸਾਰੇ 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 ਵਾਅਦੇ ਜਿਹੜੇ ਉਹ ਪੂਰੇ ਹੋ ਰਹੇ ਆ। ਸੋ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਔਰ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਐਡਾ ਵੱਡਾ ਅੱਜ ਜਿਹੜਾ ਕਦਮ ਲਿਆ, ਜਿਹੜੀ ਐਨਓਸੀ ਜਿਹੜੀ ਅੱਜ ਜਿਹੜੀ ਉਹਨੂੰ ਖਤਮ ਕੀਤਾ।